ਪਹਿਲੇ ਨੰਬਰ ਤੇ ਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਅੱਜ ਉਹ ਦੋ ਸਰਹੰਦਾਂ, ਇੰਡੀਆ ਔਰ pakistan, ਉਹਦੇ ਵਿੱਚ ਇੱਕ ਪਿਆਰ ਦਾ ਪ੍ਰਤੀਕ ਸੰਦੇਸ਼, ਜਿਹੜਾ ਸਾਂਝਾ ਸੰਦੇਸ਼, ਬੜੀ ਖੁਸ਼ੀ ਦੀ ਗੱਲ ਹੈ। ਅੱਜ ਲੜਕਾ ਜਿਹੜਾ ਸਾਡੇ ਇੰਡੀਆ ਦਾ ਔਰ ਲੜਕੀ ਜਿਹੜੀ pakistan ਦੀ, ਅੱਜ ਉਹਨਾਂ ਦੀ marriage ਹੋ ਰਹੀ ਹੈ। ਮੈਨੂੰ ਬੜੀ ਖੁਸ਼ੀ ਹੋਈ ਆ। ਔਰ ਵੱਡੀ ਗੱਲ ਇਹ ਹੈ ਵੀ ਸਾਡੇ ਹਲਕੇ ਦੇ ਬਟਾਲੇ ਦੇ ਨੇ ਔਰ ਮੈਂ ਆਪ ਇਹਨਾਂ ਨੂੰ ਵਧਾਈ ਦੇਣ ਆਇਆ। ਔਰ ਰਹੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਮੁਸ਼ਕਲਾਂ ਦੀ, ਸੋ ਕਹਿਣ ਦਾ ਭਾਵ ਐਸੇ ਕੰਮਾਂ ਦੇ ਵਿੱਚ ਡਾਕੂਮੈਂਟਰੀ ਬੜੀ ਜ਼ਿਆਦਾ ਜ਼ਰੂਰੀ ਹੁੰਦੀ ਆ, ਉਹਨੂੰ ਪ੍ਰੋਪਰਲੀ ਲੀਗਲੀ ਤਰੀਕੇ ਦੇ ਨਾਲ ਉਹਨੂੰ ਲੈਣਾ ਪੈਂਦਾ। ਸੋ ਅੱਜ ਇੱਕ ਸਾਡੇ ਦੇਸ਼ ਦਾ ਸੰਦੇਸ਼ ਹੈ, ਇੱਕ ਪਿਆਰ ਦਾ ਸੰਦੇਸ਼ ਹੈ ਵੀ ਅਸੀਂ ਭਾਈਚਾਰਾ ਪਸੰਦ ਕਰਦੇ ਹਾਂ।
ਕੀ ਕਹਿਣਾ ਚਾਹੋਗੇ ਖਾਸ ਕਰਕੇ ਜਿਹੜੇ ਗਵਰਨਮੈਂਟ ਨੂੰ ਕਿ ਜਿਹੜੇ ਪਰਿਵਾਰ ਰਹਿੰਦੇ ਨੇ ਇੱਕ ਦੂਜੇ ਦੇ, ਹਨਾ, ਪਰਿਵਾਰ ਦੇ ਮਿਲਣ ਦੇ ਦਾ ਵੀਜ਼ਾ ਨਹੀਂ ਮਿਲਦਾ ਪਿਆ, ਕੁੜੀ ਵੱਲੋਂ ਕਿ ਕੁੜੀ ਦੇ ਤੇ ਆਪਣਾ ਦੋਵੇਂ ਬੰਦ ਹੋਏ ਨੇ?
ਇਹ ਮੈਨੂੰ ਤੁਹਾਡੇ ਕੋਲ ਪਤਾ ਲੱਗਾ ਵੀ ਜਿਹੜੇ ਪਰਿਵਾਰ ਨੂੰ ਉਹਨਾਂ ਦੇ ਬਾਕੀਆਂ ਨੂੰ ਵੀਜ਼ਾ ਨਹੀਂ ਮਿਲਿਆ। ਹੋ ਸਕਦਾ ਕੋਈ ਨਾ ਕੋਈ ਜਾਂ ਡਾਕੂਮੈਂਟਰੀ ਕੋਈ ਕਮੀ ਪੇਸ਼ੀ ਹੋਵੇ, ਬਟ ਕਹਿਣ ਦਾ ਭਾਵ ਜਿਹੜਾ ਐਸੇ ਦਿਨ ਹੁੰਦੇ ਨੇ, ਐਸੇ ਖੁਸ਼ੀਆਂ ਦੇ ਪਲ ਹੁੰਦੇ ਨੇ, ਇਹ ਤੇ ਪਰਿਵਾਰ ਨਾਲ ਸੋਹਣੇ ਲੱਗਦੇ। ਜਦੋਂ ਪਰਿਵਾਰ ਨਾਲ ਹੋਵੇ ਤੇ ਨੈਚੁਰਲੀ ਇਹ ਪ੍ਰੋਗਰਾਮ ਜਿਹੜੇ ਨੇ ਹੋਰ ਚਾਰ ਚੰਦ ਲੱਗਦੇ ਨੇ। ਸੋ ਜੇ ਨਹੀਂ ਲੱਗਾ ਵੀਜ਼ਾ ਤੇ ਵੈਸੇ ਵੀਜ਼ਾ ਮੈਂ ਚਾਹੁੰਦਾ ਵੀ ਵੀਜ਼ਾ ਮਿਲ ਜਾਣਾ ਚਾਹੀਦਾ ਸੀ ਇਸ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.